ਹਾਂਜੀ, ਕੀ ਹਾਲ? ਨਹੀਂ ਛੱਡਣੇ। ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਸਵੇਰੇ ਸਵੇਰੇ ਉਡਾਈ ਜਾਂਦੇ ਸੀ ਕਬੂਤਰ ਮੇਰੇ ਵੀਰੋ। ਬਸਰਮਾ ਭਾਈ, ਫਿਰ ਹੁਣ ਫੇਰ ਬਾਜ਼ੀਆਂ ਛੱਡ ਲਾਂਗੇ ਕੋਈ ਇੱਕ ਦੋ, ਤੁਹਾਨੂੰ ਜਿਹੜੀ ਵਾਅਦਾ ਕੀਤਾ ਸੀ, ਦੋ ਤਿੰਨ ਬਾਜ਼ੀਆਂ ਛੱਡਾਂਗੇ, ਹਨਾ। ਤੇ ਕਰੀ ਜਾਂਦੇ ਸੈਟਿੰਗ ਵੀ ਕਬੂਤਰਾਂ ਦੀ, ਕਿਹੜਾ ਕਿਵੇਂ ਉਡਾਉਣਾ, ਕਿਹੜਾ ਕੀ ਕਰਨਾ, ਕਿਹੜਾ ਦਾ ਕੀ ਹਿਸਾਬ ਕਿਤਾਬ ਹੈ। ਕੁਛ ਦੀ ਬੰਦੀ ਪਵਾਤੀ ਅੱਜ, ਕੁਛ ਕਬੂਤਰ ਕੱਢ ਲਾਂਗੇ। ਲਗਭਗ ਬਈ ਜਿੰਨੇ ਕਬੂਤਰ ਉਡਾਏ ਸਾਰੇ ਹੀ ਪਾਣੀ ਵਾਲੇ ਕੱਢੇ ਆ, ਹਨਾ, ਪਾਣੀ ਤੇ ਕਬੂਤਰ। ਤੇ ਕਬੂਤਰ ਇਹਨਾਂ 'ਚ ਹੋਰ ਉਡਾਉਣਾ ਆਪਾਂ, ਉਹ ਵੀ ਦੇਖਦੇ ਹਾਂ ਛੱਡ ਕੇ ਕੀ ਬਣਦਾ। ਹਾਂ ਸ਼ੇਰਾ, ਕਿਵੇਂ ਆ? कैसा है? चलो देखते हैं क्या बनता है। ਕੁਛ ਕਬੂਤਰਾਂ ਦੇ ਓਲੇ ਮਾਰਤੇ, ਬਾਕੀ ਜਿਹੜੇ ਰਹਿੰਦੇ ਆ ਤੇ ਉਹ ਵੀ ਛੱਡ ਦੇਣੇ ਕੱਢ ਕੇ। ਹਾਂਜੀ, ਲਾਈਟਾਂ ਲੂਟਾਂ ਵੀ ਬੁਝਾ ਦੇ ਜੀ, ਇਹ ਤਾਂ ਬੁਝਾਤੀ ਜੀ, ਅੰਦਰ ਵਾਲੀਆਂ ਬੁਝਾਤੀਆਂ ਜੀ, ਬੁਝਾਤੀਆਂ ਜੀ ਸਾਰੀਆਂ ਲਾਈਟਾਂ। ਨਹੀਂ, ਆਹ ਰਹਿੰਦੀ ਹੈ, ਚਲ ਕੋਈ ਨਹੀਂ, ਬੁਝਾ ਦਿੰਨੇ ਆ। ਆਹ ਕਬੂਤਰ ਛੱਡਿਆ ਬਈ, ਬਗਲ ਟੂਸੇ ਵਾਲਾ, ਠੀਕ ਹੈ, ਗੁੜ ਰੰਗਾ ਸੱਜੀ ਗੁਲਾਬੀ ਬਗਲ ਵਾਲਾ, ਠੀਕ ਹੈ, ਗੋਸ਼ੇ ਵਾਲੀ, ਝਾਲਰ ਕਾਂਤ ਵਾਲੀ ਤਿੰਨ, ਉਹ ਪਿੱਛੇ ਘੰਡ ਕਾਂਤ ਵਾਲੀ ਚਾਰ, ਉਹ ਇੱਕ ਪਿੱਛੇ ਤੁਰਿਆ ਆਉਂਦਾ ਟੂਸਿਆਂ ਵਾਲਾ ਪੰਜ, ਇੱਕ ਆਹ ਆਉਂਦਾ ਤੇ ਟੂਸਿਆਂ ਵਾਲਾ ਛੇ, ਇੱਕ ਆਹ ਕਿਹਦਾ ਓਏ? ਪਤਾ ਨਹੀਂ ਕਿਹਦਾ ਯਾਰ। ਤੇ ਇੱਕ ਆਹ ਯਾਰ ਸਾਰੇ ਹੀ ਪਤਾ ਨਹੀਂ ਕਿਹਦੇ ਆ ਯਾਰ, ਭੈਣ ਦੇ ਰੰਗਲੇ ਜੇ। ਬਸ ਆਹੀ ਕਬੂਤਰ ਉਡਾਏ ਮੇਰੇ ਹਿਸਾਬ ਨਾਲ ਆਪਾਂ, ਹੋਰ ਤਾਂ ਕਬੂਤਰ ਨਹੀਂ ਉਡਾਏ ਆਪਾਂ, 6-7 ਕਬੂਤਰ ਹੀ ਉਡਾਏ ਆ ਸ਼ਾਇਦ। ਤੇ ਸਾਰੇ ਸਾਰੇ ਕਬੂਤਰ ਹੀ ਪਾਣੀ ਤੇ ਆਪਣੇ। ਲਓ ਦੇਖਦੇ ਆ। ਹਾਂਜੀ, ਤੇ ਲਿਓ ਵਾਸਤੇ ਰੋਟੀ ਲੱਸੀ ਵੀ ਲਿਆਂਦੀ ਬਈ ਸਵੇਰੇ ਸਵੇਰੇ। ਮੈਂ ਕਿਹਾ ਇਹਦਾ ਵਿਚਾਰੇ ਦਾ ਟਾਈਮ ਨਾਲ ਕੰਮ ਨਿਬੇੜ ਦਈਏ। ਫਿਰ ਅਸੀਂ ਕਾਲ ਚਰਣੀ ਜਾ ਕੇ ਆਉਣੇ ਆ ਯਾਰ, ਹਨਾ, ਚੁੱਗਿਆਂ ਵਾਲੇ ਮਿੱਤਰਾਂ ਦੀ ਕਬੂਤਰੀ ਦੀ ਦੋ ਬੰਬੀਹੇ ਵਾਲੀ ਬਾਜੀ ਵਾਲੇ ਦਿਨ ਕਾਲ ਚਰਣੀ ਜਾ ਵੜੀ ਸੀ, ਉਹਦਾ ਪਤਾ ਕਰਕੇ ਆਉਣਾ ਜਾ ਕੇ। ਹਾਂਜੀ, ਆ ਗਏ ਜੀ ਪਿੰਡ। ਤੇ ਨਹੀਂ ਕੁਝ ਬਣਿਆ ਬਈ, ਕਬੂਤਰ ਕਾਲ ਚਰਣੀ ਗੇੜਾ ਕੱਢਿਆ। ਠੀਕ ਹੈ। ਕੋਈ ਨਾ ਕੋਈ ਘਰੇ ਚੱਲ ਕੇ ਕਬੂਤਰ ਕਬਾਤਰ ਦੇਖਦੇ ਨਾਲੇ ਕੱਲ ਵਾਲੇ ਕਬੂਤਰ ਨੂੰ ਬਦਾਮ ਬਦੂਮ ਪਾਉਣੇ ਹੈਗੇ ਆ। ਬੋਰਡ ਦੇਖੋ ਜੀ, ਓਹੋ, ਮਾਨਾ ਮਾਨ ਲੰਬੀ ਰਹਿ ਗਈ ਕਲਾ। ਹਾਂਜੀ, ਆਹ ਸੀ ਬੰਦੀ ਵਾਲੇ ਕਬੂਤਰ, ਚਾਰ ਤਾਂ ਕਬੂਤਰੀਆਂ ਵੀਰੇ ਇੱਧਰ, ਠੀਕ ਹੈ। ਚਾਰ ਨੂੰ ਬਦਾਮ ਤੇ ਕਣਕ ਪਾਤੀ ਤੇ ਦੋ ਕਬੂਤਰ ਇੱਧਰ ਵੀਰੇ ਸਿਰਫ ਹੀ, ਦੋਵਾਂ ਚੋਂ ਵੀ ਇੱਕ ਆਹ ਉਰਲਾ ਹੀ ਹੈ, ਪਰਲਾ ਕਬੂਤਰ ਦਾ ਰੋਕਤਾ, ਇਹਦਾ ਵੱਡੇ ਕਬੂਤਰਾਂ ਚ ਐਡ ਕਰਨਾ ਬਸ, ਉਹ ਨਹੀਂ ਉਡਾਉਂਦੇ। ਇੱਕ ਤੇ ਦੋ, ਪੰਜ ਆ ਰਹਿ ਗਏ, ਅੱਠ ਉੱਡਦੇ ਰਹਿ ਗਏ, ਅੱਠਾਂ ਚੋਂ ਪੰਜ ਚੱਲਦੇ ਰੱਖਣੇ ਆ, ਪੰਜ ਆ ਛੱਡਣੇ ਆ, 10। ਇਹ 10ਾਂ ਚੋਂ ਵੀ ਬੰਦ ਬੰਦਾਈ ਕਰਕੇ ਸਿਰਫ ਪੰਜ ਕਬੂਤਰ ਬਾਈ ਛੱਡਣੇ ਆ, ਸਿਰਫ 15 ਕਬੂਤਰਾਂ ਚੋਂ ਸਿਰਫ ਪੰਜ ਕਬੂਤਰ ਬਾਈ ਛੱਡਣੇ ਆ ਬਸ, ਬਾਕੀ ਸਭ ਜਿੰਦੇ, ਠੀਕ ਹੈ। ਤੇ ਇਧਰੋਂ ਰੱਖ ਦਈਏ ਦਾਣੇ ਇਹਨਾਂ ਨੂੰ ਆਪਾਂ, ਫਿਰ ਆਪਾਂ ਖੁੱਡੇ ਛੱਡ ਦਾਂਗੇ। ਕੋਈ ਰਹਿ ਤਾਂ ਨਹੀਂ ਗਿਆ ਸੀ? ਨਹੀਂ ਹੈ ਨਹੀਂ, ਕੋਈ ਚੱਕਰ ਨਹੀਂ। ਠੀਕ ਹੈ ਵੀਰੇ, ਇਧਰੋਂ ਪਾ ਦਈਏ ਦਾਣੇ। ਹਾਂਜੀ, ਦਾਣਾ ਪਾਣੀ ਖਾ ਲਿਆ ਸੀ ਖੁੱਡੇ ਖੁੱਡੇ ਵਾਲਿਆਂ ਨੇ, ਠੀਕ ਹੈ। ਟਰੇਆਂ ਚੱਕ ਤੀਆਂ ਉਹਨਾਂ ਦੀਆਂ, ਅੰਦਰਲੇ ਜਿਹੜੇ ਬਦਾਮਾਂ ਕਣਕ ਵਾਲੇ ਕਬੂਤਰ ਬੈਠੇ ਉਹ ਚੱਕ ਕੇ ਛੱਡ ਦਿੰਦੇ ਆ ਖੁੱਡੇ 'ਚ, ਠੀਕ ਹੈ। ਟੈਨਸ਼ਨ ਫਰੀ ਐ, ਇਹਨੂੰ ਦਾਣਾ ਪਾਣੀ ਹੋ ਗਿਆ ਬਸ। ਉਧਰੋਂ ਕਬੂਤਰ ਲਈ ਆਉਂਦਾ ਮੁੰਡਾ, ਠੀਕ ਹੈ। ਕਬੂਤਰ ਆ ਵੀਰੇ, ਇੱਕ ਮਿੰਟ ਹਟ ਜਾ, ਲੈ ਤੂੰ ਛੱਡ ਹੀ ਦੇ, ਖੋਲ ਦੇ ਖੁੱਡੇ ਮਾਰ। ਉੱਡੇ ਫਿਰਦੇ ਬਸ ਜਿਹੜੇ ਉਹ ਦੇਖਣੇ ਆ ਜਦੋਂ ਆਏ। ਮੈਂ ਉਹਨੇ ਘਰੇ ਜਾਣਾ, ਰੋਟੀ ਰਾਟੀ ਖਾ ਕੇ ਆਉਣਾ ਯਾਰ। ਠੀਕ ਹੈ, ਫਿਰ ਆਵਾਂਗੇ। ਬੱਚਾ ਵਿਖਾ ਕੇ ਲਿਆ ਯਾਰ, ਐਡਾ ਬੱਚਾ ਕਿੱਥੋਂ ਆ ਗਿਆ ਬਈ ਯਾਰ? ਕਮਾਲ ਆ ਯਾਰ, ਊਂ ਹੀ ਮਰੀ ਜਾਂਦੇ ਹੋ ਯਾਰ। ਕਹਿੰਦੇ ਕਿ ਐਡਾ ਬੱਚਾ ਬੈਠ ਕੇ ਹੋਰ ਆ ਕੇ ਲੈ ਇੱਕ ਬੱਚਾ ਕਿਹੜੇ ਨੇ ਕੱਢ ਲਿਆ? ਮੈਂ ਕਿਹਾ ਮੈਨੂੰ ਤਾਂ ਪਤਾ ਵੀ ਨਹੀਂਗਾ ਯਾਰ। ਆਪਾਂ ਇੰਨੇ ਵਾਰੀ ਵੜਿਆ, ਆਪਾਂ ਤਾਂ ਕਦੇ ਦੇਖਿਆ ਨਹੀਂ ਬਾਈ ਯਾਰ ਵੀ ਕਦੇ ਆਂਡਿਆਂ ਤੇ। ਮੈਂ ਤਾਂ ਆਂਡੇ ਉਂਡੇ ਵੀ ਸੁੱਟ ਦਿੰਦਾ ਹੁਣ ਇਹਨਾਂ ਦੇ। ਲੈ ਭੇੜ ਤਾਂ ਹਾਂ। ਓ ਭੈਣ ਚੋ,
ਨਾ ਵਿੱਚ ਹੀ ਹੈ।
ਤੁਹਾਡੇ ਉਹ ਲੱਗੋ ਹੀ ਬਾਲੇ ਭੜਿਆ ਤਾਂ ਓਏ। ਉਹ ਬਈ ਆ ਤਾਂ ਬੱਚਾ ਅੱਡੇ ਲਾਉਣ ਵਾਲਾ ਦੋਵੇਂ ਓਏ, ਦੋਵੇਂ ਅੱਡੇ ਲਾਉਣ। ਤੁਹਾਡੀ ਭੈਣ। ਨਹੀਂ ਬੱਚਾ ਬਈ ਕਿੱਥੇ ਬੈਠਾ ਸੀ ਇਹ? ਇੱਥੇ ਆਪਾਂ ਨੂੰ ਤੇ ਬੱਚਾ ਨਹੀਂ ਸਕਦੇ, ਸਹੁੰ ਲੱਗੇ ਬਈ। ਜਿਹੜਾ ਗੱਪ ਉਹ ਲਿਆਂਦਾ ਤਾਂ ਨਹੀਂ ਕਿਸ ਤੋਂ ਕਿਤੇ ਬੱਚੇ ਨਹੀਂ ਲਿਆ ਕੇ ਛੱਡ ਗਿਆ, ਦੱਸ ਦੇ ਹੁਣ ਤਾਂ ਮੰਨ ਜਾ।
ਉਹ ਇਹਨੂੰ ਫੜ ਕੇ ਵੇਖ ਲੈ, ਬਾਰੀ ਬੰਦ ਕਰ ਲੈ ਮੈਂ
ਖੜਦਾ ਮੈਂ ਤਾਂ ਪਹਿਲਾਂ ਯਾਰ, ਮੈਂ ਨਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਯਾਰ ਇੱਥੇ ਬੱਚਾ ਕਦੋਂ ਆ ਗਿਆ ਯਾਰ?
ਇਹ ਨਾ ਇੱਟ ਤੇ ਬੈਠਾ ਸੀਗਾ, ਮੈਂ ਉਦੋਂ ਵੇਖਿਆ। ਮੈਂ ਬੱਚੇ ਨੂੰ ਪੁੱਛਿਆ, ਬੱਚੀ ਕਹਿੰਦਾ ਇੱਥੇ ਨਿਕਲਿਆ।
ਅੱਛਾ,
ਮੈਂ ਕਿਹਾ ਫਿਰ ਇੱਥੇ ਤਾਂ ਇੱਕ ਹੀ ਬਹਿੰਦਾ। ਉਹ ਜਦੋਂ ਮੈਂ ਵੇਖਿਆ ਤਾਂ ਮੂੰਹ ਖਾ ਲੈਣੇ ਤੇ ਉਹ ਬਾਰੀਆਂ ਬੰਦ ਕਰਕੇ ਸਾਰੇ ਫੋਟੋ ਵੇਖੀ ਜਾਂਦੇ ਸੀ।
ਪੱਕੀ ਗੱਲ ਹੈ, ਹੁਣੇ ਪਤਾ ਲੱਗ ਜਾਇਆ ਕਰ, ਮਾਂ ਪਿਓ ਦਾ ਪਤਾ ਲੱਗੂ, ਮੂੰਹ ਵੇਣੇ ਇਹਨਾਂ ਦੋਵਾਂ ਦੇ।
ਪੱਟੇ ਪਏ ਉਹਨਾਂ ਦੇ, ਹਟ ਜਾ, ਪਹਿਲਾਂ ਵੇਖਣ ਤੇ ਬੈਠਾ ਕਬੂਤਰ ਮੈਂ ਹੁਣੇ ਵਿਖਾਉਣਾ।
ਇੱਕ ਖੜਦਾ
ਕਬੂਤਰ ਕਿੱਥੇ ਬੈਠਾ? ਕਬੂਤਰ ਤਾਂ ਕਬੂਤਰ ਵੀ ਉੱਥੇ, ਕਬੂਤਰੀ ਵੀ ਉੱਥੇ ਹਨਾ ਰੱਤੀ ਵੀ ਉਹ ਬੈਠੀ।
ਕਬੂਤਰ ਤਾਂ ਉੱਥੋਂ ਤੋਂ ਡਾਵਾਂ ਮੈਂ ਉੱਥੋਂ।
ਖੜ ਜਾ, ਮੈਂ ਫੜ ਕੇ ਲਿਆਵਾਂ।
ਚੱਲ ਫੜ ਲੈ ਤੂੰ, ਕੋਈ ਨਾ ਫਿਰ ਦੇਣੇ ਆ।
ਆ ਬਾਰੀ
ਨਜ਼ਰ ਤਾਂ ਨਹੀਂ ਲੱਗਦੀ ਇਹਨਾਂ ਨੂੰ।
ਆ ਜੋੜਾ ਠੀਕ ਹੈ ਹਨਾ ਆਈ।
ਕਿਆ ਬਾਤਾਂ ਨੇ, ਪੱਕੀ ਗੱਲ ਹੈ ਇਹ ਬਈ।
ਹਾਂ ਲੈ
ਇਹਨੇ ਤਾਂ ਬੱਚੇ ਪਾਲਿਆ ਜਾਵਾਂ,
ਇੱਧਰ ਵੀ ਦੇਖ ਲੈ।
ਇਹਨੇ ਵੀ ਪਾਲਿਆ ਬੱਚਾ। ਓ ਬਈ ਇਧਰੋਂ ਵਿਖਾ ਓਏ ਭਾਈ, ਉਹ ਕਿਆ ਜੋੜਾ ਲੱਗਿਆ ਯਾਰ। ਖੜਦੇ ਨਹੀਂ ਮੁਸ਼ਕ, ਖੜਨਗੇ ਖੜਨਗੇ, ਗਾਰੰਟੀ ਹੈ ਖੜਨਗੇ। ਮੈਂ ਕਹਦਾ ਖੜਨਗੇ ਬਾਈ, ਜਾ ਯਾਰ ਤੁਹਾਡੀ ਭੈਣ ਨੂੰ। ਰੱਤੀ ਤਾਂ ਸਾਰਿਆਂ ਨੇ ਵੇਖੀ ਐ, ਹਾਂ ਨਹੀਂ ਵੇਖਿਆ ਪਰ ਕਿਸੇ ਨੇ ਜਿਹੜਾ ਰੋਕਿਆ ਆਪਾਂ। ਇਹ ਵਿਖਾ ਦੇ ਲੰਮਾ ਜਿਹਾ ਬਣਾ ਕੇ ਵੇਖ ਤੇ ਕਰ ਸਾਰਾ ਕਬੂਤਰ। ਹਾਏ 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 ਹਾਏ, ਕਿਆ ਬਾਤਾਂ ਨੇ ਯਾਰ, ਕਿਆ ਬਾਤਾਂ ਨੇ ਯਾਰ। ਆ ਦਿਲ ਖੁਸ਼ ਹੋ ਗਿਆ ਬਾਈ ਮੇਰਾ ਸਹੁੰ ਲੱਗੇ ਬੱਚਾ ਵੇਖ ਕੇ। ਅੱਡੇ ਲਵਾਵਾਂਗੇ ਬਈ ਬੱਚੇ, ਰੱਤਾ ਵੀ ਲਵਾਵਾਂਗੇ ਤੇ ਆ ਵੀ ਲਵਾਵਾਂਗੇ, ਦੋਵੇਂ ਹੀ ਲਵਾਵਾਂਗੇ। ਭੈਣ ਨਾ ਬੱਚਾ ਬੜਾ ਕੱਢਿਆ ਯਾਰ ਇਹਨਾਂ ਨੇ ਯਾਰ। ਹੁਣ ਤੈਨੂੰ ਮੈਂ ਦੱਸਾਂ ਇਹ ਕਿਹੜੀ ਦਾ ਆ ਕਬੂਤਰ ਜਿਹੜਾ, ਇਹ ਜਿਹੜੇ ਭਾਈ ਦੇ ਨੀ ਨਾ ਉਹ ਉਹਨਾਂ ਵਾਲੇ, ਇਹ ਉਹਦਾ ਪੁੱਤ ਆ ਇਹ ਉਹ ਕਬੂਤਰੀ ਦਾ। ਮੈਂ ਤੈਨੂੰ ਤਾਂ ਕਹਿ ਜਾਂਦੀ ਨਹੀਂ ਇਹ, ਪਰ ਯਾਰ ਉਹ ਫਿਰ ਕੀ ਜੋ ਇੱਕ ਕਬੂਤਰੀ ਬਿਨਾਂ ਜਾਣ ਵਾਲੀ ਹੈ, ਗਾ ਰੱਤੀ ਭੱਜਣ ਵਾਲੀ ਆ, ਗਾਂ ਵੱਡਾ ਕਬੂਤਰੀ ਭੱਜਣ ਵਾਲਾ ਨਾ, ਲਾਂਗੜ ਪਿੰਗੜ ਸਾਰਾ ਇਹਨਾਂ ਦਾ। ਚਲੋ ਕੋਈ ਨਾ, ਹੋਰ ਤਾਂ ਨਹੀਂ ਵੀਰੇ ਕਿਸੇ ਪਾਸੇ ਬਾਈ ਬਣੇ ਚੱਕ ਚੁੱਕਦੇ ਯਾਰ ਆਂਡੇ।
ਇੱਥੇ ਪਏ 3 ਵਜੇ, 2 ਵਜੇ ਨਿਕਲੇ ਜਿਹੜੇ ਵੇਖ ਚੱਕ ਕੇ ਵਿਖਾ। ਅਸੀਂ ਹੁਣੇ ਵੜ ਕੇ ਵੇਖਿਆ, ਵੇਖ ਤਾਂ ਸਹੀ।
ਓ ਯਾਰ ਭੈਣ ਚੋ ਯਾਰ, ਕੀ ਬਾਈ ਯਾਰ, ਚੱਕ ਚੁੱਕ ਦੇ ਆਂਡੇ ਯਾਰ ਸਾਰੇ ਯਾਰ, ਯਾ ਬਨਵੇੜੇ ਇਹਨਾਂ ਦਾ ਯਾਰ। ਹੈਂ? ਮੈਂ ਤਾਂ ਫੜ ਕੇ ਨਹੀਂ ਵੇਖਿਆ ਕਦੇ। ਕੀ ਤੁਹਾਡੀ ਭੈਣ ਨੂੰ, ਆ ਕੀ ਓਏ? ਆਪਾਂ ਤਾਂ ਗਾਂਧੀ ਕਹਿੰਦੇ ਸੀ ਓਏ। ਲੈ, ਤੂੰ ਢੱਕਣਾ ਕੀ?
ਹੋਰ
ਯਾਰ। ਬਾਈ ਯਾਰ, ਕਿਆ ਅੱਖਾਂ ਹੀ ਬਾਹਲਾ ਖਤਰਨਾਕ ਆ ਨਾ ਯਾਰ ਬੱਚੇ ਦੀਆਂ। ਇਧਰੋਂ ਆਏ ਆ, ਅੱਧੀ ਕਾਲੀ ਹੈ ਨਾ, ਆਏ ਜੇ। ਇਧਰ ਟੀਰ ਹੈ ਨਾ, ਪੀਲੀਆਂ ਦਾ ਹੈ ਨਾ। ਬਾਈ ਯਾਰ ਆਂਡੇ ਉਂਡੇ ਸਿੱਟ ਦੋ ਯਾਰ ਭਰਾ ਬਣੇ ਯਾਰ, ਤਾਂ ਧੱਕਾ ਵੀ ਜਾਂਦਾ ਸੀਜ਼ਨ ਤੋਂ ਪਹਿਲਾਂ ਹੀ ਬੱਚੇ ਨਹੀਂ ਆਪਾਂ ਤਾਂ 40 ਕਢਾਉਣੇ ਆ, ਇਸ ਹਿਸਾਬ ਤੇ ਤਾਂ 100 ਟੱਪ ਜੂਗਾ। ਹੈਂ? ਲੈ ਆ ਬੱਚੇ, ਉਹ ਬਾਈ ਸਪੇਰਾ ਛੱਡ ਦੇ ਖਾਣਾ ਯਾਰ, ਇਹਨੂੰ ਕੱਢ ਕੇ ਬਾਹਰ ਬੂਰ ਮਾਰ ਯਾਰ, ਇਹਨੂੰ ਛੱਡ ਯਾਰ, ਖੁੱਲ੍ਹਾ ਛੱਡ ਇਹਨੂੰ ਯਾਰ। ਪਰ ਹੋਰ ਬਾਈ ਚੱਕ ਦੋ ਆਂਡੇ ਉਂਡੇ ਪਏ ਆ ਕਿਤੇ ਯਾਰ ਭਰਾ ਯਾਰ, ਸੱਚੀ ਯਾਰ। ਬਈ ਆਂਡੇ ਉਂਡੇ ਚੱਕ ਦੇ ਯਾਰ, ਇਹਨਾਂ ਬੱਚੇ ਨਾ ਪਤਾ ਨਹੀਂ ਆਪੇ ਹੀ ਨਿਕਲੀ ਨਿਕਲੀ ਜਾਂਦੇ, ਆਂਗੜ ਫੀਂਗੜ ਤੀਂਗੜ ਪਤਾ ਨਹੀਂ ਕਿੱਥੋਂ ਹਨਾ। ਤੇ ਨਾ ਸਾਨੂੰ ਕੋਈ ਪਤਾ ਵੀ ਕਿਹੜੇ ਨੇ ਕੱਢਿਆ, ਕਿਹਨੇ ਨਹੀਂ ਕੱਢੇਗੇ। ਚਲੋ ਕੋਈ ਨਾ ਜੀ, ਖੇਤ ਚਾਹ ਫੜਾ ਕੇ ਆਉਣੀ, ਚਲੋ ਪਹਿਲਾਂ ਆਂਡੇ ਚੱਕ। ਹਾਂਜੀ, ਲਾਸਟ ਦੋ ਕਬੂਤਰ ਰਹਿ ਗਏ ਸੀ ਉੱਡਦੇ, ਇੱਕ ਭੂਆ ਵਾਲਾ ਤੇ ਇੱਕ ਟੂਸਿਆਂ ਵਾਲਾ, ਠੀਕ ਹੈ। ਗੁਲਾਬੀ ਟੂਸਿਆਂ ਵਾਲਾ, ਇੱਕ ਭੂਆ ਵਾਲਾ ਆਖੇ ਨੇ ਗੁਲਾਬੀ ਢਿੱਡ ਵਾਲਾ, ਹਨਾ। ਤੇ ਟੂਸਿਆਂ ਵਾਲਾ ਬਹਿ ਗਿਆ ਹੁਣੇ ਹੁਣੇ ਜਮਾਂ, ਅੱਧਾ ਮਿੰਟ ਪਹਿਲਾਂ ਹੀ, ਕੁਛ 20 ਕੁ ਸੈਕਿੰਡ ਹੀ ਹੋਏ ਆ। ਤੇ ਬਸ ਢਿੱਡ ਵਾਲਾ ਬੈਠੀ ਜਾਂਦਾ ਹੈਗਾ ਹਨਾ ਲਗਭਗ। ਉਹ ਮਾੜਾ ਜਿਹਾ ਖੰਡ ਕੀ ਕਰੀ ਜਾਂਦਾ? ਕਬੂਤਰ ਲਿਖੀ ਜਾਂਦਾ? ਕਬੂਤਰ ਬੈਠੀ ਜਾਂਦਾ ਸੀ ਆ ਕੇ। ਇੱਕ ਤਾਂ ਬਹਿ ਗਿਆ, ਇੱਕ ਬੈਠੀ ਜਾਂਦਾ, ਨਿਗਾਹ ਰੱਖਣੀ ਸੀਗੀ। ਟੂਸਿਆਂ ਵਾਲਾ ਬਹਿ ਗਿਆ, ਦੂਜਾ ਜਿੱਤ ਗਿਆ ਵੀਰੇ। ਜਿਹੜਾ ਪਲਟ ਕੇ ਛੱਡਿਆ ਉਹ ਜਿੱਤ ਗਿਆ, ਮੰਨਦਾ ਤੜਕੇ। ਤੇ ਬਈ ਬਾਕੀ ਸਾਰੇ ਕਬੂਤਰ ਤਾਂ ਓਕੇ ਸੀ ਨਾ, ਦੋ ਕਬੂਤਰ ਤੜਕੇ ਰੇਸ਼ੇ ਸੀਗੇ। ਇੱਕ ਤਾਂ ਜਿਹੜਾ ਉੱਡਿਆ ਫਿਰਦਾ ਢਿੱਡ ਵਾਲਾ, ਇਹ ਗੁਲਾਬੀ ਵਾਲਾ, ਤੇ ਇੱਕ ਰੇਸ਼ਾ ਸੀ ਬਈ ਆਪਣਾ ਗੁੜ ਰੰਗਾ ਰੱਤਾ। ਯਾਰ ਸ਼ੋਰਾ ਯਾਰ ਕਬੂਤਰ ਵੇਖਣਾ ਸੀ ਮਾੜਾ ਯਾਰ, ਚੱਲ ਨਿਗਾਹ ਰੱਖਿਆ ਕਬੂਤਰ ਜਮੀ ਬੈਠਣ ਵਾਲੇ ਗੇੜਾਂ ਚ ਬਾਈ ਬਣੇ ਮਾੜਾ ਜਿਹਾ ਵੇਖੀਂ। ਤੇ ਆਹ ਰੈਸ਼ ਬਈ ਨਿਕਲੀ ਹੈ ਗੁੜ ਰੰਗੇ ਰੱਤੇ ਅੰਦਰੋਂ, ਠੀਕ ਹੈ। ਆਹ ਰੈਸ਼, ਇਹ ਰੈਸ਼ ਨਿਕਲਿਆ ਗੁੜ ਰੰਗੇ ਰੱਤੇ ਅੰਦਰੋਂ। ਤੇ ਜਿਹੜੀ ਰੈਸ਼ ਉਹਦੇ ਅੰਦਰ ਸੀ ਢਿੱਡ ਵਾਲੇ ਅੰਦਰ, ਉਹ ਤੜਕੇ ਬਈ ਆਪਾਂ ਪਲਟ ਕੇ ਕੱਢਤਾ ਸੀਗਾ, ਠੀਕ ਹੈ ਕਿ ਨਹੀਂ? ਤਾਂ ਕਰਕੇ ਉਹ ਵਧੀਆ ਸੌਖਾ ਉੱਡ ਗਿਆ। ਆਹ ਦੇਖੋ, ਛੱਡਾਂਗੇ ਇਹਨੂੰ, ਕੁਛ ਨਹੀਂ ਹੁੰਦਾ, ਤਗੜੀ ਬਾਈ ਛੱਡਾਂਗੇ, ਐਂਟਰੀ ਵਾਲੀ ਬਾਈ ਜੇ ਆ ਗਈ ਨਾ ਕਿਤੇ ਵੱਤ 'ਚ। ਇਹ ਕਬੂਤਰ ਇਹ ਪਾਸੇ ਬੈਠਣ ਦੀ ਜੱਸ ਕਰਦਾ ਹੁੰਦਾ, ਨਿਗਾਹ ਰੱਖੀ ਦੀ, ਛਤਰੀ ਚੱਕ ਲਾ ਮਾੜੀ ਜਿਹੀ, ਮੈਂ ਤਾਂ ਕਹਿਣਾ ਬਾਈ ਬਣੇ। ਹਾਏ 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 ਹਾਏ। ਆ ਜ਼ੋਰ ਲੱਗਿਆ ਕਬੂਤਰਾਂ ਦਾ, ਦਿਨ ਬਹੁਤ ਭੈੜਾ ਐਵੇਂ ਹੀ ਲੱਗਦਾ। 2-3 ਵੱਜ ਗਏ ਮੇਰੇ ਵੀਰੋ, ਬਾਜ਼ੀਆਂ ਤੇ ਵੀ 2-3 ਵਜੇ ਬਹਿੰਦੇ, ਘਰੇ ਵੀ 2-3 ਵਜੇ ਬਹਿੰਦੇ। ਆ ਦੇਖੋ ਟਾਈਮ ਹੋ ਗਿਆ ਹੋਣਾ, ਹਟ ਜਾ, ਘੜੀ ਬੰਦ ਹੈ, ਟਾਈਮ ਹੀ ਮਾੜਾ ਹੈ, ਤੈਨੂੰ ਪਤਾ ਤਾਂ ਹੈਗਾ। ਉਹ ਮੈਂ ਹੀ ਆ ਝਾਕੇ ਦਾ ਅੱਬਲ ਪੁੱਤ ਨਾ ਜੰਮੂ ਦੀ ਅੰਨ੍ਹੀ ਚੰਗੀ। ਓਏ ਇੱਥੇ ਰੱਖ ਦੇ ਸਿਰ। ਟੋਕਰੀ ਵਾਲਾ ਕੌਲਾ ਲਾਉਣਾ, ਲੈ ਲਾਉਂਦਾ ਕਬੂਤਰਾਂ ਨੂੰ। ਆਹ ਕਬੂਤਰਾਂ ਦਾ ਹੀ ਬਹੁਤ ਜ਼ੋਰ ਵੱਜਿਆ ਬਈ।
ਆਪਣਾ ਰੱਤਾ ਵਿਚਾਰਾ ਰਹੀਸ਼ਾ ਸੀਗਾ ਹਨਾ, ਇਹ ਤਾਂ ਬਾਹਲਾ ਵਿਚਾਰਾ ਬਾਹਲਾ ਹੀ ਜ਼ੋਰ ਲਾਉਂਦਾ ਸੱਚੀ, ਪੈਰਾਂ ਤੇ ਨਹੀਂ ਹੁੰਦਾ ਇਹਦੇ ਕਬੂਤਰ ਆਉਂਦਾ ਇਹ। ਤੇ ਲੱਤ ਆਹ ਤਾਂ ਫਿਰ ਵੀ ਠੀਕ ਹੈ, ਇਹ ਸਹੀ ਸੀਗਾ, ਇਹ ਵਿਹਲਾ ਸੀ ਕਬੂਤਰ, ਇੱਕ ਨੰਬਰ ਸੀਗਾ। ਸਾਰੇ ਬਹਿ ਗਏ ਬਈ ਕਬੂਤਰ ਜਿੰਨੇ ਅੱਠੇ ਦੇ ਅੱਠੇ ਛੱਡ, ਅੱਠੇ ਦੇ ਅੱਠੇ ਕਬੂਤਰ ਬਹਿ ਗਏ ਸਾਰੇ ਕਬੂਤਰ। 12 ਤੋਂ ਲੈ ਕੇ ਥੱਲੇ ਦੀ ਆ ਵੀਰੇ, ਹੌਲੀ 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 ਕਿਤੇ ਨੇ। ਸਾਰੇ ਕਬੂਤਰ 12 ਤੋਂ ਲੈ ਕੇ ਤੇ 3 ਵਜੇ ਦੇ ਵਿੱਚ ਵਿੱਚ ਬੈਠੇ ਆ। 8 ਕਬੂਤਰ 12 ਤੋਂ 3 ਦੇ ਵਿੱਚ ਵਿੱਚ ਬਹਿ ਗਏ ਤੇ ਅੱਠੇ ਦੇ ਅੱਠੇ ਹੀ ਪਾਣੀ ਵਾਲੇ ਸੀਗੇ। ਹੁਣ ਚੱਲੇ ਤਾਂ ਸਾਰੇ ਹੀ ਚੰਗੇ ਆ ਬਾਜ। ਓਏ ਯਾਰ, ਮੈਂ ਤਾਂ ਕਹਿੰਦਾ ਇਹਨੂੰ ਰੱਖ ਲਈਏ ਆਪਾਂ ਯਾਰ, ਇਹਨੂੰ ਵੀ ਜੋੜਿਆਂ 'ਚ ਪਾ ਲਈਏ ਯਾਰ, ਕਿ ਬਾਈ ਛੱਡ ਕੇ ਪਾ ਲਾਂਗੇ, ਕੁਛ ਨਹੀਂ ਹੁੰਦਾ। ਥੱਲੇ ਹੋਇਆ ਛੋਰਾ ਮਾੜਾ ਜਿਹਾ, ਹਟ ਜਾ, ਲਾ ਲਈਏ ਇਹਨਾਂ ਨੂੰ। ਚਲੋ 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 ਚਲੋ, ਆਇਓ ਆਇਓ ਆਇਓ। ਬੜਾ ਜ਼ੋਰ ਲੱਗਾ ਕਬੂਤਰ ਦਾ ਓਏ, ਪੈਰਾਂ ਤੇ ਨਹੀਂ ਕਬੂਤਰ ਬੈਠਾ ਥੱਲੇ, ਪੂੰਝੇ ਦੇ ਸਹਾਰੇ ਬੈਠਾ ਕਬੂਤਰ ਢਿੱਡ ਵਾਲਾ ਆਪਣਾ। ਆਇਓ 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 ਆਇਓ, ਬੈਠਾ ਆ ਵੀ ਬੈਠੀ ਹੈ। ਆਇਓ ਆਇਓ, ਚੱਲ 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 ਚੱਲ, ਮਾੜੀ ਪਰੋਂ ਤੱਕ, ਛੇਤੀ ਖੰਡ ਪਰੋਂ ਤੱਕ। ਹਾਂ, ਆਇਓ ਆਇਓ ਆਇਆ। ਇਹ ਦੋਵੇਂ ਲਾਰਾ ਗੱਡੀਆਂ ਓਏ। ਉਹਦਾ ਬੜਾ ਜ਼ੋਰ ਲੱਗਾ ਢਿੱਡ ਵਾਲੇ ਦਾ। ਨਹੀਂ ਜੀ, ਬੁਰਾ ਹਾਲ ਹੈ। ਹਜੇ ਪਾਕਾਂ ਵਾਲੇ ਦਾ ਭਰਾ ਸੈੱਟ ਬੈਠਾ ਆਪਣਾ। ਆਹ ਦੇਖੀ ਕਬੂਤਰ ਦਾ ਕੀ ਹਾਲ ਹੋਇਆ ਬਈ, ਫੁੜਕ ਗਿਆ ਕਬੂਤਰ, ਗਰਮੀ ਬਹੁਤ ਹੈ। ਉੱਡਣ ਤਾਂ ਲੱਗ ਗਏ ਬਾਬੇ, ਇਹੋ ਹੀ ਤਾਂ ਕੋਈ ਗੱਲ ਨਹੀਂ, ਜ਼ੋਰ ਤਾਂ ਬਹੁਤ ਲਾਉਂਦਾ ਕਬੂਤਰ। ਆ ਲੈ ਜਾਈਂ ਵੀਰੇ, ਕਬੂਤਰ ਲੈ ਜਾਈਂ ਆ ਕੇ। ਆ ਚੱਕ ਲਏ ਹੁਣ, ਇਹ ਥੋੜਾ ਜਿਹਾ ਠੀਕ ਹੈ ਬੈਠਾ, ਇਹ ਡਰ ਹੀ ਲਾ ਸਕਦਾ। ਨਹੀਂ, ਇੰਨਾ ਵੀ ਠੀਕ ਨਹੀਂ ਹੈ ਤਾਂ, ਇਹਦੇ ਵੀ ਜ਼ੋਰ ਪੂਰਾ ਹੀ ਲੱਗਿਆ, ਫੁੜਕਿਆ ਤਾਂ ਇਹ ਵੀ ਪੂਰਾ ਪਿਆ। ਚੱਲ ਗਾਂਹ ਨੂੰ ਜੋੜੀਆਂ ਲਾ ਲਾਂਗੇ ਜੇ ਇਹਨਾਂ ਦੇ ਬਾਹਲੇ ਭੈੜੇ ਉੱਡਿਆ ਤੇ ਭੱਜੇ ਜੇ ਨਹੀਂ, ਘੱਟ ਭੱਜੇ ਜਿਨ੍ਹਾਂ ਦੇ, ਜਾਂ ਨੇੜੇ ਜੇ ਪਿੰਡ ਜਾ ਕੇ ਖੜ ਗਏ, ਠੀਕ ਹੈ ਕਿ ਨਹੀਂ? ਤੇ ਇਧਰ ਆ ਦਲਜੀਤ ਦੇ ਕੰਮ ਵੇਖ ਲਓ ਬਈ, ਇਹ ਦੱਬੀ ਤੁਰੀ ਜਾਂਦਾ, ਕਹਿੰਦਾ ਜੋੜੀਆਂ ਲਾਉਣੀਆਂ। ਮੈਂ ਐਡੀ ਕਾਹਦੀ ਕਾਹਲੀ ਹੈ, ਮੇਰੇ ਤਾਂ ਜੀ ਨਹੀਂ ਕਰਦਾ ਹਨਾ। ਕਹਿੰਦਾ ਨਹੀਂ ਨਹੀਂ, ਕਹਿੰਦਾ ਜੋੜੀਆਂ ਲਾਉਣੀਆਂ। ਕਹਿੰਦਾ ਮੈਂ ਵੀ ਜੋੜੀਆਂ ਲਾਉਣੀਆਂ ਤਾਂ ਫਿਰ ਲਾ ਲਾ ਭਾਈ, ਕਿਹੜੀ ਗੱਲ ਆ। ਆਹ ਕਬੂਤਰ ਚੱਕ ਕੇ ਲਿਆਂਦਾ ਵੀਰੇ ਜੋੜੀਆਂ ਲਾਉਣ ਨੂੰ। ਦਿਖਾ ਨਹੀਂ ਦੇ, ਹੁਣ ਤਾਂ ਦਿਖਾਉਂਦੇ ਨਹੀਂ ਹੁੰਦੇ ਕਿਸੇ। ਠੀਕ ਹੈ, ਆਹ ਸਾਰੇ ਐਤਕੀ ਵਾਲੇ ਪੱਠੇ ਪੱਠੀਆਂ, ਆਹ ਪੱਠੇ ਐਤਕੀ ਵਾਲੇ, ਠੀਕ ਹੈ, ਆਹ ਪੱਠੀਆਂ। ਇਧਰ ਆਹ ਹੋ ਗਈ ਇੱਕ ਜੋੜੀ, ਇੱਕ ਜੋੜੀ ਹੋ ਹੋ ਗਈ, ਇੱਕ ਆਹ ਠੱਲ ਨੰਬਰ ਨੋਟ ਕਰੀ ਜਾਂਦਾ ਇਹਦਾ, ਇੱਕ ਜੋੜੀ ਆਹ ਹੋ ਗਈ, ਠੀਕ ਹੈ, ਇੱਕ ਜੋੜੀ ਆਹ ਹੋ ਗਈ। ਜੋੜੀਆਂ ਬੜੀਆਂ ਲਿਖੀ ਜਾਂਦਾ ਕਾਪੀਆਂ 'ਤੇ ਸਾਰੀਆਂ ਜੋੜੀਆਂ ਕਿਵੇਂ ਕਿਵੇਂ ਲਾਉਣੀਆਂ ਇਹ, ਕੀ ਹਿਸਾਬ ਕਿਤਾਬ ਹੈ, ਠੀਕ ਹੈ ਕਿ ਨਹੀਂ? ਆਹ ਬਣਾਈ ਜਾਂਦਾ ਪੂਰਾ ਸੀਨ ਇਹ ਵੀ। ਤੇ ਆਹ ਇੱਕ ਇਹਦਾ ਭੁਜਗਾ, ਭੁਜਗਾ ਇੱਥੇ ਰੱਖ ਕੇ ਇਹਨਾਂ ਦੇ ਘਰੋਂ ਚਾਹ ਲੈ ਕੇ ਆਉਣਾ ਤੇ ਆ ਮੈਂ ਸਮਾਨ ਘਰੇ ਫੜਾਇਆ ਵਾ। ਨਾਲੇ ਬਾਈ ਨੇ ਕਬੂਤਰਾਂ ਦਾ ਟਾਈਮ ਤੇ ਟੈਂਪਰੇਚਰ ਨੋਟ ਕਰ ਦੇ ਵੀ ਕਿੰਨਾ ਟੈਂਪਰੇਚਰ ਸੀਗਾ। 38 ਡਿਗਰੀ, 38 ਡਿਗਰੀ ਟੈਂਪਰੇਚਰ। 2:30-3 ਵਜੇ ਤੱਕ ਉੱਡੀ ਜਾਣ ਘਰੇ ਬਹੁਤ ਆ ਕਬੂਤਰ ਯਾਰ, ਹਨਾ। ਬਾਕੀ ਆਪਾਂ ਕਿਹੜਾ ਰੈਗੂਲਰ ਉਡਾਉਣੇ, ਤੁਹਾਨੂੰ ਪਤਾ, ਕਦੇ 2 ਦਿਨਾਂ ਦੀ ਬੰਦੀ, ਕਦੇ 4 ਦਿਨਾਂ ਦੀ ਬੰਦੀ, ਕਦੇ 3 ਦਿਨਾਂ ਦੀ ਬੰਦੀ, ਐਂ ਉਡਾਉਣੇ ਆ ਕਬੂਤਰ ਆਪਾਂ ਤਾਂ। ਹਾਂਜੀ, ਤੇ ਅੱਜ ਮੀਂਹ ਆਊ ਹੀ ਲੱਗਦਾ ਜਾਂ ਗੜੇ ਆਉਣਗੇ, ਚੱਕਰ ਕੀ ਜੀ, ਖੁਦ ਕਿਸਾਨ ਸਾਹਿਬ ਆਪ ਖੇਤ ਚੱਲੇ ਨੇ। ਉਹ ਵੀ ਐਡੇ ਵੱਡੇ ਕੰਮ ਵੀ ਤੁਹਾਨੂੰ ਕੀ ਦੱਸੀਏ, ਕੱਦੂ ਅਕਸਰ ਝੋਨੇ ਦਾ ਸੀਜ਼ਨ ਹੈ, ਕੱਦੂ ਕਰਨਾ ਹੈ, ਪਰ ਆਪਾਂ ਨਹੀਂ ਕਰਨਾ, ਤੁਹਾਨੂੰ ਪਤਾ ਹੈ। ਆਪਾਂ ਜਿਹੜੀ ਕੱਦੂ ਕਰਦੀ ਹੁੰਦੀ ਹੈ ਉਹ ਦੂਜੀ ਮਸ਼ੀਨ ਜੀ, ਕੱਲੀ ਉਹ ਲੈਣ ਚੱਲੇ ਆ ਬਸ, ਉਹ ਖੇਤੋਂ ਲੈ ਕੇ ਘਰੇ ਛੱਡਣੀ, ਇੰਨਾ ਹੀ ਕੰਮ ਹੈ। ਆਇਆ ਝੋਲਣਾ ਨਾਲ ਚੱਲ ਗਏ ਆਪਾਂ ਵੀ, ਫਿਰ ਆ ਕੇ ਕਬੂਤਰਾਂ ਨੂੰ ਬਦਾਮ ਵੀ ਰਹਿੰਦੇ ਯਾਰ, ਲੇਟ ਬਹੁਤ ਹੋਏ, ਕਬੂਤਰ ਲੇਟ ਬੈਠਾ, ਜ਼ੋਰ ਲੱਗਾ ਸੀ ਬਾਹਲਾ ਕਬੂਤਰਾਂ ਦਾ, ਪਾਣੀ ਪੂਣੀ ਖਿਚਾਉਂਦਾ ਕਰਦਿਆਂ ਨੂੰ ਟਾਈਮ ਲੱਗ ਹੀ ਜਾਂਦਾ। ਬੈਠੋ ਜੀ, ਫੋਰਡ 3700 ਜੱਟ ਦਾ ਫੁਕਾਰੇ ਮਾਰਦਾ, ਨਿਗਾਹ ਰੱਖੀ, ਕੁਛ ਵੀ ਖੁੱਲ ਕੇ ਡਿੱਗ ਸਕਦਾ ਇਹਦਾ। ਇੰਜਨ ਓਲਡ ਮਾਡਲ ਹੈ ਨਾ, old is gold, old is brown gold. Video ਤਾਂ ਬਣਾਈ ਨਹੀਂ ਸੀ ਆਹ ਚੀਜ਼ ਦੀ, ਫਰੀ ਦੀ ਕੱਦੂ ਕਰਨ ਵਾਲੀ ਆ, ਲੈ ਜਾਂਦੇ ਹੁਣ ਘਰੇ ਰੋਕ ਕੇ ਤੇ ਫੇਰ ਕਬੂਤਰਾਂ ਤੇ ਹੋਇਆ। ਹਾਂਜੀ, ਪਹੁੰਚ ਗਏ ਘਰੇ ਤੇ ਤਿੰਨ ਕਬੂਤਰ ਰਹਿ ਗਏ ਬਦਾਮ ਵਾਲੇ, ਸਿਰਫ ਆਹ ਵਾਲੇ, ਠੀਕ ਹੈ। ਇਹਨਾਂ ਸਾਰਿਆਂ ਨੂੰ ਬਦਾਮ, ਕਣਕ ਦਾਣੇ ਪਾ ਤੇ ਓਕੇ ਹੋ ਗਈ ਰਿਪੋਰਟ। ਹਾਂਜੀ ਮੇਰੇ ਵੀਰੋ, ਤੇ ਕੀ ਕਹਿੰਦੇ ਹੁੰਦੇ ਆ, ਸਾਰੇ ਵੱਡੇ ਕਬੂਤਰਾਂ ਨੂੰ ਦਾਣੇ ਪਾਤੇ ਬਈ, ਪਾਣੀ ਪਾਤਾ, ਬੈਠਕ ਆਲੇ ਨੂੰ ਪਾਤਾ, ਖੋਡੇ ਆਲੇ ਨੂੰ ਪਾਤਾ, ਇਹਦੇ ਇਹਨਾਂ ਨੂੰ ਉੱਡਰਾਂ ਨੂੰ ਵੀ ਪਾਣੀ ਪਾਤਾ, ਦਾਣੇ ਤਾਂ ਟਾਈਮ ਨਾਲ ਹੀ ਪਾ ਦਿੰਦੇ ਆ। ਜਿੰਨੇ ਕੁ ਜੋੜੇ ਅੰਦਰ ਅੰਦਰ ਛੱਡੇ ਸੀਗੇ ਨਾ, ਸਿਲੈਕਟ ਕੀਤੇ ਸੀਗੇ, ਜਿੱਥੇ ਜਿੱਥੇ ਚੱਕੇ ਸੀਗੇ ਸਾਰੇ ਉੱਥੇ ਉੱਥੇ ਹੀ ਛੱਡਤੇ। ਤੇ ਅੰਦਰ ਸਿਰਫ ਤਿੰਨ ਕਬੂਤਰ ਰਹਿ ਗਏ, ਇਹਨਾਂ ਨੂੰ ਬਦਾਮ ਪਾਉਣੇ ਆ ਹਜੇ, ਠੀਕ ਆ। ਬਸ ਪਾਣੀ ਖਿੱਚ ਗਏ ਹੋਣਗੇ ਇਹ। ਤੇ ਬਦਾਮ ਪਾ ਕੇ, ਦਾਣੇ ਖਵਾ ਕੇ, ਉਦੋਂ ਬਾਅਦ ਵਿਹਲੇ ਬਈ, ਫਿਰ ਨਹਾ ਧੋ ਕੇ ਬਸ ਟਾਈਮ ਨਾਲ ਵਿਹਲੇ ਹੋ ਗਏ, ਰੋਟੀ ਪਾਣੀ ਖਾ ਕੇ ਟਾਈਮ ਨਾਲ ਸੌਣ ਦੀ ਕਰਾਂ। ਸਾਡੇ ਵੀਡੀਓ ਪਾਉਣੀ ਹਜੇ ਐਡਿਟ ਕਰਕੇ, ਕਈ ਕੰਮ ਰਹਿ ਗਿਆ ਆਪਣਾ। ਬਾਕੀ ਲਗਭਗ ਸਾਰੇ ਕੰਮ ਨਿਬੜ ਗਏ।